ਇੱਕ ਵੀਰ ਦੇਈ ਵੇ ਰੱਬਾ, ਮੇਰੀ ਸਾਰੀ ਉਮਰ ਦੇ ਮਾਪੇ ਇੱਕ ਵੀਰ ਦੇਈ ਵੇ ਰੱਬਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹੀ ਬਜ਼ੁਰਗ ਨਾਲ ਮਿਲਾਵਾਂਗੇ ਜਿਸ ਦੀ ਉਮਰ 80 ਸਾਲ ਹੈਗਾ। Punjab ਦਾ ਵਿਰਸਾ ਉਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਹੈ। ਹਰ ਸਾਲ ਸਤਰੰਗੀ ਪੀਂਘ ਦਾ ਮੇਲਾ ਕਰਵਾਇਆ ਜਾਂਦਾ ਹੈ, Punjab ਦਾ ਸੱਭਿਆਚਾਰ ਉਹਦੇ ਵਿੱਚ ਵਿਖਾਇਆ ਜਾਂਦਾ ਹੈਗਾ। ਸਾਡੇ ਕੋਲੇ ਬਜ਼ੁਰਗ ਮਹਿਲਾ 80 ਸਾਲ ਦੀ ਮੌਜੂਦ ਹੈਗਾ, ਨਾਲ ਗੱਲਬਾਤ ਵੀ ਕਰਦੇ ਹੈਗੇ, ਉਹਨਾਂ ਦਾ ਕੀ ਕਹਿਣਾ ਇਸ ਬਾਰੇ। ਹਾਂਜੀ, ਕੀ ਕਹਿਣਾ ਚਾਹੋ, ਜਿਸ ਤਰ੍ਹਾਂ ਤੁਸੀਂ ਇੰਨੀ ਉਮਰ ਹੋ ਗਈ ਹੈ, ਤੁਸੀਂ Punjab ਦੇ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੈ, ਕੀ ਕਹਿਣਾ ਬਾਰੇ?
ਮੈਂ ਕਹਾਂਗੀ ਸਾਡਾ ਦੇਵਤੇ ਯਾਦਗਾਰੀ ਮੰਚ ਵੱਲੋਂ ਇਸ ਵਾਰ 34ਵਾਂ ਮੇਲਾ ਹੈ। ਪੁਰਜੋਰ ਮੇਰੀ ਇੱਕ ਅਪੀਲ ਕੀਤੀ ਸੀ 33 ਸਾਲ ਪਹਿਲਾਂ ਵੀ ਬੱਚਿਓ, ਆਪਣੇ Punjab ਦੇ ਸੱਭਿਆਚਾਰ ਨੂੰ ਬਚਾਓ ਤੇ ਨਾਲ ਤੁਸੀਂ ਤੀਆਂ ਲਗਾਓ। ਹੁਣ ਘਰ ਘਰ ਸਾਰੇ Punjab 'ਚ, ਸਾਰੇ ਹਿੰਦੁਸਤਾਨ 'ਚ ਤੀਆਂ ਲੱਗ ਰਹੀਆਂ। ਮੈਂ ਬਹੁਤ ਧੰਨਵਾਦੀ ਹਾਂ ਸਾਰੇ ਮੀਡੀਆ ਦੀ, ਜਿਨ੍ਹਾਂ ਨੇ ਇਸ ਸਤਰੰਗੀ ਪੀਂਘ ਨੂੰ ਹੁਲਾਰਾ ਦਿੱਤਾ। ਸਾਰਾ ਏਕੇ ਦਾ ਮੈਂ ਇੱਕ ਰੱਸਾ ਵੱਟਿਆ, ਪਿਆਰ ਦੀ ਇੱਕ ਫੱਟੀ ਪਾਈ ਤੇ ਸੱਭਿਆਚਾਰ ਦਾ ਹੁਲਾਰਾ ਦੇ ਕੇ ਇਹ ਸਤਰੰਗੀ ਪੀਂਘ ਨੂੰ ਉੱਚਾ ਕੀਤਾ ਤੇ ਲੋਕਾਂ ਨੇ ਮੇਰੀ ਆਵਾਜ਼ ਸੁਣ ਕੇ ਅੱਜ ਘਰ ਘਰ ਤੀਆਂ ਲੱਗ ਰਹੀਆਂ।
ਮਾਤਾ ਜੀ, ਇਸ ਸਤਰੰਗੀ ਪੀਂਘ ਦੇ ਵਿੱਚ ਕੀ ਦਿਖਾਇਆ ਜਾਂਦਾ, Punjab ਦਾ ਸੱਭਿਆਚਾਰ ਕੀ ਦਿਖਾਇਆ ਜਾਂਦਾ ਹੈ?
ਇਹਦੇ 'ਚ ਜਿਹੜੀਆਂ ਕੁੜੀਆਂ ਜਿਹੜੀਆਂ, ਜਿਵੇਂ ਤੁਸੀਂ ਦੇਖ ਰਹੇ ਹੋ, ਲਾਈਵ ਬੋਲੀਆਂ, ਲਾਈਵ ਗਿੱਧਾ। ਅਸੀਂ ਕਿਸੇ ਹੋਟਲ 'ਚ, ਕਿਸੇ ਮੈਰਿਜ ਪੈਲੇਸ 'ਚ ਤੀਆਂ ਨਹੀਂ ਕਰਦੇ। ਅਸੀਂ ਬਾਗਾਂ 'ਚ, ਖੁੱਲ੍ਹੇ ਮੈਦਾਨਾਂ 'ਚ ਉੱਥੇ ਤੀਆਂ ਲਾਉਂਦੇ ਹਾਂ ਹਰ ਸਾਲ, ਤਾਂ ਕਿ ਕੁੜੀਆਂ ਉੱਥੇ ਪੀਂਘਾਂ ਝੂਟਣ ਤੇ ਲਾਈਵ ਗਿੱਧਾ ਕਰਨ, ਆਪਣੀਆਂ ਬੋਲੀਆਂ, ਆਪਣਾ ਸੁੱਖ ਦੁੱਖ ਇੱਕ ਦੂਸਰੇ ਨੂੰ ਦੱਸਣ। ਜਿਹੜਾ ਕਿ ਤੁਸੀਂ ਦੇਖ ਰਹੇ ਹੋ, ਸ਼ਾਮ ਦੇ 7 ਵੱਜ ਗਏ, ਹਾਲੇ ਵੀ ਬੱਚੇ ਲਾਈਵ ਗਿੱਧਾ ਕਰ ਰਹੇ।
ਅੱਛਾ ਮਾਤਾ ਜੀ, ਦੇਖਿਆ ਜਾਏਗਾ ਜਿਹੜਾ Punjab ਦਾ ਸੱਭਿਆਚਾਰ ਹੈਗਾ, Punjab ਦੀ ਨੌਜਵਾਨ ਪੀੜ੍ਹੀ ਉਹਨੂੰ ਭੁੱਲਦੀ ਜਾ ਰਹੀ ਹੈਗੀ ਆ, ਪਰ ਤੁਸੀਂ, ਤੁਹਾਡੀ 80 ਸਾਲ ਦੀ ਉਮਰ ਹੈਗੀ ਆ, Punjab ਦੇ ਵਿਰਸੇ ਨੂੰ ਤੁਸੀਂ ਸੰਭਾਲ ਕੇ ਰੱਖਿਆ ਹੈਗਾ। ਉਹ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹ ਕਹਾਂਗੀ ਕਿ ਜਿਹੜੀਆਂ ਮੇਰੀਆਂ ਬੱਚੀਆਂ ਹੋਟਲਾਂ 'ਚ ਕਰਦੀਆਂ, ਮੈਰਿਜ ਪੈਲਸਾਂ 'ਚ ਜਾਂਦੀਆਂ, ਇਹ ਮਾਵਾਂ ਦਾ ਕਸੂਰ ਹੈ, ਜਿਹੜੀਆਂ ਕਿ ਮੇਰੀਆਂ ਨੂੰਹਾਂ ਹੀ ਲੱਗਦੀਆਂ ਸਮਝੋ ਜਾਂ ਮੇਰੀਆਂ ਧੀਆਂ ਹੋਣਗੀਆਂ, ਉਹ ਸਾਡੇ ਬੱਚਿਆਂ ਨੂੰ ਉਸ ਤਰ੍ਹਾਂ ਦੇ ਸੰਸਕਾਰ ਦਿੰਦੇ ਆ। ਮਾਂ ਆਪਣੇ ਬੱਚੇ ਨੂੰ ਅੱਛੇ ਸੰਸਕਾਰ ਦੇਊਗੀ ਤਾਂ ਸਾਡਾ Punjab ਬਚੂਗਾ। ਬੱਚਿਓ, ਆਓ ਆਪਾਂ ਰਲ ਮਿਲ ਕੇ ਕੁੱਖ, ਰੁੱਖ ਤੇ ਪਾਣੀ ਨੂੰ ਬਚਾਈਏ। ਕੁੱਖ ਤੋਂ ਮੇਰਾ ਮਤਲਬ ਹੈ ਆਪਣੇ ਮੁੰਡੇ ਕੁੜੀਆਂ ਨੂੰ ਬਚਾਓ ਇਸ ਨਸ਼ੇ ਤੋਂ, ਜਿਹੜਾ ਕਿ ਅੱਜ Punjab ਨੂੰ ਖਾ ਰਿਹਾ। ਜਿਵੇਂ ਮੋਬਾਈਲ ਦਾ ਨਸ਼ਾ, ਉਹ 'ਚ ਪਬਜੀ ਗੇਮ ਖੇਡ ਰਹੇ ਬੱਚੇ। ਇਹਨਾਂ 'ਚ ਹੋਟਲਾਂ 'ਚ ਨਾ ਲੈ ਕੇ ਜਾਓ, ਘਰ ਦਾ ਖਾਣਾ ਬਣਾਓ, ਆਪਣੇ ਬੱਚਿਆਂ ਨੂੰ ਸਮਾਂ ਦਿਓ ਤਾਂ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਹੋਰ ਅੱਛਾ ਬਣਾ ਸਕੀਏ ਤੇ Punjab ਦੇ ਸੱਭਿਆਚਾਰ ਨੂੰ ਜਿਉਂਦਾ ਰੱਖ ਸਕੀਏ।
ਦਾ ਉਹਨੇ ਸੱਸ ਕੁੱਟਣੀ, ਇਹ ਉਦੋਂ ਦਾ ਹੈ।
ਤੇ ਅੱਜ ਜਿਹੜੇ ਦੇਵਤਾ ਮੈਡਮ ਨੇ ਇੱਥੇ ਤੀਆਂ ਦਾ ਮੇਲਾ ਲਗਾ ਰਹੇ ਨੇ, ਉਹ ਪਿਛਲੇ 33 ਸਾਲਾਂ ਨੂੰ ਇੱਥੇ ਮੇਲਾ ਲਗਾ ਰਹੇ ਨੇ ਤੇ ਐਤਕੀ 34ਵਾਂ ਸਾਲ ਹੈ ਜਦੋਂ ਉਹ ਮੇਲਾ ਲਗਾ ਰਹੇ ਨੇ।
ਉਹ ਫਿਰ ਗੁੱਸਾ ਉੱਥੇ ਤਾਂ ਕਹਿ ਨਹੀਂ ਸਕਦੀ ਸੀ ਕੁਛ। ਫਿਰ ਉਹ ਬੋਲੀਆਂ ਨਾਲ ਜਿਹੜੇ ਉਹ ਮਹੀਨਾ ਰਹਿੰਦੀਆਂ ਤੀਆਂ, ਉਹ ਆਪਦਾ ਸਾਰਾ ਗੁੱਸਾ ਕੱਢ ਜਾਂਦੀਆਂ ਸੀ।
ਤੇ ਮੈਂ ਇੱਥੇ ਗਿੱਧੇ ਵਿੱਚ ਪਾਰਟੀਸਪੇਟ ਕੀਤਾ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਪਾਰਟੀਸਪੇਟ ਕਰਕੇ। ਗਿੱਧਾ ਪਾ ਕੇ ਮੇਰੇ ਦਿਲ ਨੂੰ ਸਕੂਨ ਮਿਲਦਾ ਹੈ ਤੇ ਮੈਂ ਇਹੀ ਕਹਿਣਾ ਚਾਹੂੰਗੀ ਵੀ ਕੁੜੀਆਂ ਨੂੰ ਚਾਹੀਦਾ ਸਾਉਣ ਆ ਕੇ ਮਨਾਉਣ, ਆਪਦੀਆਂ ਖੁਸ਼ੀਆਂ ਸਾਂਝੀਆਂ ਕਰਨ, ਸਾਰਿਆਂ ਨਾਲ ਵਰਤੇਵੇਂ ਕਰਨ, ਆਪਦੇ ਪੇਕਿਆਂ ਨਾਲ ਜੁੜਨ ਤੇ ਰਿਸ਼ਤੇ ਬਣੇ ਰਹਿਣ।
ਜੇ ਮਨੁੱਖ ਕਹਿੰਦੇ ਮਨੁੱਖ ਦੇ ਅੰਦਰ ਗੁੱਸਾ ਹੋਵੇ, ਜੇ ਉਹ ਕਿਤੇ ਕੱਢ ਲਏ, ਲੜਾਈ ਨਹੀਂ ਹੁੰਦੀ ਫਿਰ। ਇਹ ਬੜਾ ਵਧੀਆ ਸਿਸਟਮ ਸੀ ਸਮਾਜ ਦਾ।
ਅੱਛਾ, ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਹੈਗੀ ਹੈ Punjab ਦੇ ਸੱਭਿਆਚਾਰ ਨੂੰ ਭੁੱਲਦੀ ਜਾ ਰਹੀ ਹੈਗੀ ਆ,
ਇਸ ਕਰਕੇ ਇਸ ਤਰ੍ਹਾਂ ਦੇ ਜਿਹੜੇ ਮੇਲੇ ਲੱਗਣੇ,
ਜੀ।
ਇਸ ਮੇਲੇ ਵਿੱਚ ਦਰਸਾਇਆ ਗਿਆ Punjab ਦਾ ਸੱਭਿਆਚਾਰ ਕਿਸ ਤਰ੍ਹਾਂ ਹੁੰਦਾ ਸੀ।
ਪਰ ਮੈਂ
ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਡੀਜਿਆਂ 'ਤੇ ਨੱਚ ਕੇ ਹੀ ਸੱਭਿਆਚਾਰ ਨੂੰ ਦਰਸਾਇਆ ਜਾ ਰਿਹਾ, ਪਰ ਅਸਲੀ ਸੱਭਿਆਚਾਰ ਇਹ ਹੈ ਕਿ ਆਪਾਂ ਖੁਦ ਬੋਲੀਆਂ ਪਾ ਕੇ, ਨੱਚ ਗਾ ਕੇ, ਖੁਸ਼ੀਆਂ ਗਾ ਕੇ ਆਪਣੇ ਸੱਭਿਆਚਾਰ ਨਾਲ ਜੁੜੀਏ।
ਬੋਲੀਆਂ ਲਿਖਣ ਵਾਲਿਆਂ ਨੂੰ ਕਹਿੰਦਾ, ਬੋਲੀਆਂ ਦਾ ਸਮਾਂ ਹੁਣ ਬਦਲਿਆ। ਸਮਾਜ ਨੂੰ ਸੇਧ ਦੇਣ ਦੇ ਲਈ ਵੀ ਉਦੋਂ ਬੋਲੀਆਂ ਹੁੰਦੀਆਂ ਸਨ।
ਅੱਛਾ, ਤੁਸੀਂ ਵੀ ਇਹ ਪੰਜਾਬੀ ਪਹਿਰਾਵਾ ਪਾ ਰੱਖਿਆ, ਕੀ ਪਾ ਰੱਖਿਆ ਤੁਸੀਂ?
ਇਹ ਮੇਰੇ ਪੰਜਾਬੀ ਸੂਟ ਪਾਇਆ ਹੋਇਆ, ਪੂਰਾ ਗਹਿਣੇ ਪਾਏ ਹੋਏ ਨੇ, ਮੇਰੇ ਕੰਨਾਂ 'ਚ ਪਿੱਪਲ ਪੱਤੀਆਂ ਪਾਈਆਂ ਹੋਈਆਂ ਨੇ, ਮੱਥੇ 'ਤੇ ਮੇਰੇ ਟਿੱਕਾ ਲੱਗਿਆ ਹੋਇਆ।
ਅੱਜ ਸਾਡੀ ਨੌਜਵਾਨੀ ਨਸ਼ਿਆਂ ਵੱਲ ਪ੍ਰਭਾਵਿਤ ਹੋ ਰਹੀ ਹੈ।
ਸੋ ਪੂਰੀ ਪੰਜਾਬਣ ਦੇ ਪਹਿਰਾਵੇ ਵਿੱਚ ਮੈਂ ਤੁਹਾਡੇ ਸਾਹਮਣੇ ਖੜ੍ਹੀ ਹੋਈ।
ਜੀ, ਤੇ ਤੁਸੀਂ ਹੋਰ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਇਹੀ ਕਹੂੰਗੀ ਵੀ ਆਪਣੇ ਪੰਜਾਬੀ ਸੱਭਿਆਚਾਰ ਨਾਲ ਜੁੜੋ ਤਾਂ ਕਿ ਆਪਣਾ ਪੰਜਾਬੀ ਸਾਰ ਬਚਿਆ ਰਹੇ ਤੇ ਸਾਰੀ ਦੁਨੀਆ ਵਿੱਚ ਫੈਲੇ ਆਪਣਾ ਸੱਭਿਆਚਾਰ।
ਕਿਰਦਾਰ ਤੋਂ ਥੱਲੇ ਦੀਆਂ ਗੱਲਾਂ ਸਾਡੀ ਨੌਜਵਾਨੀ ਉਹਨਾਂ ਰਾਹਾਂ ਤੇ ਪੈਣ ਜਾ ਰਹੀ ਹੈ ਤੇ ਮੈਂ ਸਮਝਦਾ।
Punjab ਦੀ ਏ ਓ ਰੀਸਾਂ ਨਹੀਂ ਓ ਤੇਰੀਆਂ, ਤੇਰੇ ਉੱਤੇ ਰੱਬ ਦੀਆਂ ਰਹਿਮਤਾਂ ਬਥੇਰੀਆਂ। ਕਦੇ ਪਾਲੇ ਸ਼ੌਂਕ ਨੀ ਤੂੰ, ਕਦੇ ਗਿੱਧੇ ਪਈ ਪਾਵਦੀ, ਪਿਓ ਦੀ ਚਿੱਟੀ ਪੱਗ ਨੂੰ ਤੂੰ ਦਾਗ ਨੀ ਓ ਲਾਵਦੀ, ਪਿਓ ਦੀ ਚਿੱਟੀ ਪੱਗ ਨੂੰ ਤੂੰ ਦਾਗ ਨੀ ਓ ਲਾਵਦੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਸਾਰਿਆਂ ਦੀ ਪਿਆਰੀ ਸ਼ਿਵੰਨਿਆ, ਜਿਹਨੇ ਨੱਚ ਨੱਚ ਗਿੱਧਿਆਂ ਦੇ ਵਿੱਚ ਰੰਗ ਬੰਨਿਆ, ਵਿੱਚ ਅਸਮਾਨੀ ਉੱਡੇ bathinda, ਮੇਰਾ ਹੱਸਦਾ ਵਸਦਾ ਰੇ ਸ਼ਹਿਰ bathinda. ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਵਿਰਸੇ ਨੂੰ ਅੱਗੇ ਵਧਾਉਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਵਿਰਸੇ ਨਾਲ ਆਪਣਾ ਪੰਜਾਬੀ ਵਿਰਸਾ ਭੁੱਲਿਆ ਜਾ ਰਿਹਾ ਹੈ। ਇਸ ਕਰਕੇ ਆਪਾਂ ਨੂੰ ਆਪਣਾ ਪੰਜਾਬੀ ਵਿਰਸਾ ਅੱਗੇ ਰੱਖਣਾ ਚਾਹੀਦਾ ਹੈ। ਧੰਨਵਾਦ ਜੀ।
ਬਿਲਕੁਲ, ਇਹ ਸੀ ਸਾਡੇ ਨਾਲ 80 ਸਾਲ ਦੀ ਬਜ਼ੁਰਗ ਮਾਤਾ ਜੀ, ਜਿਨ੍ਹਾਂ ਨੇ Punjab ਦੇ ਵਿਰਸੇ ਨੂੰ ਸੰਭਾਲਿਆ ਹੋਇਆ ਹੈਗਾ। 34 ਸਾਲਾਂ ਤੋਂ ਲਗਾਤਾਰ ਸਤਰੰਗੀ ਪੀਂਘ ਦੇ ਨਾਂ ਦਾ ਤੀਆਂ ਦਾ ਮੇਲਾ ਕਰਾਇਆ ਜਾਂਦਾ ਤੇ ਉਸ ਦੇ ਵਿੱਚ Punjab ਦਾ ਸੱਭਿਆਚਾਰ ਵਿਖਾਇਆ ਜਾਂਦਾ ਹੈਗਾ। ਤੇ ਨੌਜਵਾਨ ਪੀੜ੍ਹੀ ਨੂੰ ਮਾਤਾ ਜੀ ਅਪੀਲ ਵੀ ਕਰ ਰਹੇ ਹੈਗੇ ਨੇ, ਆਪਣੇ Punjab ਦੇ ਸੱਭਿਆਚਾਰ ਨੂੰ ਨਹੀਂ ਭੁੱਲਣਾ ਚਾਹੀਦਾ, Punjab ਦੇ ਸੱਭਿਆਚਾਰ ਨੂੰ ਯਾਦਾਂ ਜਿਹੜੀ ਹੈਗੀਆਂ ਆਪਣੇ ਦਿਲਾਂ ਵਿੱਚ ਰੱਖਣੀ ਚਾਹੀਦੀਆਂ ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ ਹਮੇਸ਼ਾ Punjab ਦੇ ਵਿੱਚ ਹੀ ਰਹੇ ਤੇ Punjab ਦੇ ਵਿਰਸੇ ਦੇ ਨਾਲ ਜੁੜ ਕੇ ਰਹੇ। bathinda ਤੋਂ ਗੋਬਿੰਦ ਸਿੰਘ, India news Punjab.
ਹਾਂ।